ਲੈ ਵੀ ਤੁਹਾਨੂੰ ਨਾ ਇੱਕ ਸੱਜਣ ਨਾਲ ਮਿਲਾਉਣੇ ਆ ਆਪਾਂ। ਤੇ ਇਹ ਬਾਈ ਨਾਲ ਕੰਮ ਕਰਦਾ ਨਾ, ਜਿਵੇਂ ਆਹ ਆਪਣੀਆਂ ਕੇਨੀਆਂ ਕੂਨੀਆਂ ਦੇ ਰਿਫਟ ਰੁਫਟ ਲਾਉਣੇ ਤੇ ਹੋਰ ਬਾਹਲੇ ਕੰਮ ਆ। ਇਹਦਾ ਸਾਈਕਲ ਖੜਾ ਹਨਾ। ਤੇ ਬਸ ਅਸੀਂ ਨਾ ਇਹਨੂੰ ਮਤਲਬ ਛੋਟੇ ਹੁੰਦੇ ਦੇਖਦੇ ਹਾਂ ਨਾ, ਇਹੀ ਕੰਮ ਕਰਦਾ ਇਹ। ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਘੱਟ ਤੋਂ ਘੱਟ ਮੇਰੇ ਦਿਮਾਗ 35 ਸਾਲ ਹੋ ਗਏ ਘੱਟ ਤੋਂ ਘੱਟ।
35 ਸਾਲ ਹੋ ਗਏ ਆਹੀ ਕੰਮ ਕਰਦੇ ਨੂੰ?
ਆਹੀ ਕੰਮ ਕਰਦਾ।
ਠੀਕ ਹੈ। ਤੇ ਜਦੋਂ ਮੰਨ ਕੇ ਚੱਲ ਪਹਿਲਾਂ ਕੰਮ ਕਰਦੇ ਸੀ, ਉਦੋਂ ਜ਼ਿਆਦਾ ਕੰਮ ਹੁੰਦਾ ਸੀ ਕਿ ਹੁਣ ਜ਼ਿਆਦਾ ਕੰਮ ਆ?
ਪਹਿਲਾਂ ਜ਼ਿਆਦਾ ਹੁੰਦਾ ਸੀਗਾ।
ਪਹਿਲਾਂ ਜ਼ਿਆਦਾ ਹੁੰਦਾ ਸੀਗਾ, ਉਦੋਂ ਲੋਕ ਕਰਾਉਂਦੇ ਹੁੰਦੇ ਸੀ ਹਨਾ?
ਪਹਿਲਾਂ ਬਾਹਲਾ ਸੀਗਾ।
ਠੀਕ ਹੈ।
ਨਹੀਂ।
ਤੇ ਇਹਦੇ ਵਿੱਚੋਂ ਫਿਰ ਕਿੰਨੇ ਕੁ ਰੁਪਏ ਬਣ ਜਾਂਦੇ? ਇਹ ਕੰਮ ਵੀ ਕੋਈ ਬਾਹਲਾ ਵੱਡਾ ਜਿਹਾ ਨਹੀਂ ਲੱਗਦਾ ਵੀ ਇਹ ਤਾਂ ਛੋਟਾ ਮੋਟਾ ਕੰਮ ਜਿਹਾ ਹੈਗਾ। ਬਣ ਜਾਂਦੀ ਦਿਹਾੜੀ?
ਦਿਹਾੜੀ ਬਣੀ ਜਾਂਦੀ ਹੈ ਜਿਹੜਾ ਲਿਖਿਆ ਕਰਮਾਂ 'ਚ।
ਹਾਂ।
ਹੈਂ।
ਅੱਛਾ, ਜਿਹੜਾ ਮਤਲਬ ਜਿਹੜਾ ਬੰਦਾ ਕਿਰਤ ਕਰਨ ਵਾਲਾ ਚਾਹੀਦਾ ਯਾਨੀ ਕਿ।
ਹਾਂ, ਵੀ ਜਿੰਨਾ ਕੁ ਆਪਣਾ ਲਿਖਿਆ ਕਰਮਾਂ 'ਚ, ਉਨਾ ਕੁ ਆਪਾਂ ਨੂੰ ਮਿਲ ਜਾਂਦਾ।
ਉਨਾ ਕੁ ਮਿਲ ਜਾਂਦਾ ਹੈਗਾ।
ਜ਼ਿਆਦਾ ਨਹੀਂ, ਜਿੰਨਾ ਲਿਖਿਆ।
ਜਿੰਨਾ ਲਿਖਿਆ।
200 ਲਾ ਲਾ, 400 ਲਾ ਲਾ, 500 ਲਾ ਲਾ, ਜਿੰਨਾ ਲਿਖਿਆ ਉਹ ਤਾਂ ਮਿਲੂਗਾ, ਮਿਲੂਗਾ ਲਾਜ਼ਮੀ।
ਠੀਕ ਹੈ।
ਬਸ ਅੰਦਾਜ਼ਾ।
ਅੰਦਾਜ਼ਾ। ਇਹ ਵੀ ਦੇਖ ਲਓ।
ਮੈਨੂੰ 35 ਸਾਲ ਹੋ ਗਏ ਆਰਾਮਦਾਰੀ ਨਾਲ, 35 ਸਾਲ ਪੂਰੇ ਹੋ ਗਏ।
ਕਿਹੜੇ ਕਿਹੜੇ ਪਿੰਡਾਂ ਜਾਂਦਾ ਫਿਰ ਇੱਥੇ?
ਪਿੰਡ ਸਾਰੇ ਜਿਹੜੇ ਜਿਹੜੇ ਪਿੰਡ ਹੈਗੇ, ਜੋਧਪੁਰ ਲਾ ਲਾ, ਕਮਾਲੂ ਲਾ ਲਾ, ਚਹਿਲਾਂ ਵਾਲੀ ਲਾ ਲਾ, ਮਹਿਣੀਵਾਲ ਲਾ ਲਾ, ਨੱਤ ਬਘੇਲ ਲਾ ਲਾ, ਢੱਡੇ ਲਾ ਲਾ, ਪੀਰਕੋਟ ਲਾ ਲਾ। ਇਹ ਚੱਕਰ ਹੈ।
ਰਹਿਣਾ ਸਾਈਕਲ ਤੇ ਆ?
ਸਾਈਕਲ ਤੇ ਜਾਂਦਾ ਮੈਂ ਪ੍ਰਾਈਮ ਨਾਲ, ਮਸਤੀ ਨਾਲ।
ਅੱਛਾ।
ਆਪਾਂ ਨੂੰ ਕਾਹਲੀ ਨਹੀਂ ਕਿਸੇ ਤੋਂ, ਉਹ ਨਹੀਂ ਹੈ।
ਕਿੰਨੀ ਉਮਰ ਹੋ ਗਈ ਤੇਰੀ?
ਸਾਈਕਲ ਤੇ ਜਾਂਦਾ ਮੈਂ।
ਉਮਰ ਕਿੰਨੀ ਹੋ ਗਈ ਹੁਣ?
ਪਿੰਡਾਂ 'ਚ।
ਉਮਰ ਕਿੰਨੀ ਹੋ ਗਈ?
ਵੱਡੀ ਕੋਟਲੀ, ਛੋਟੀ ਕੋਟਲੀ, ਕਮਾਲੂ।
ਆਪਣੇ ਮੌੜਾਂ ਦੇ ਆਸੇ-ਪਾਸੇ ਸਾਰੇ ਪਿੰਡਾਂ ਜਾਣਾ ਗਾ?
ਜਿਹੜੇ ਜਿਹੜੇ ਪਿੰਡ ਮੈਂ ਜਾਣਦਾ, ਸਾਰੇ ਪਿੰਡਾਂ ਜਾਂਦਾ।
ਠੀਕ ਹੈ।
ਨਾ ਮੈਂ ਭਾਗੀ ਬਾਂਦਰ ਜਾਵਾਂ, ਨਾ ਮੈਂ ਹੋਰ ਪਾਸੇ ਜਾਵਾਂ।
ਹੋਰ ਕਿਤੇ ਨਹੀਂ ਆਂਦਾ ਹੈਗਾ? ਠੀਕ ਹੈ।
ਜਿਹੜੇ ਪਿੰਡ ਮੈਂ ਜਾਣਦਾ, ਉਹ ਪਿੰਡਾਂ ਜਾਂਦਾ।
ਕਿੰਨੀ ਕੁ ਉਮਰ ਹੋ ਗਈ ਤੇਰੀ?
ਮੇਰੀ ਉਮਰ ਹੋ ਗਈ ਘੱਟ ਤੋਂ ਘੱਟ 48 ਸਾਲ ਦੀ ਹੋ ਗਈ।
48 ਸਾਲ ਦੀ?
ਹਾਂ, 40 ਤੇ 8।
40 ਤੇ 8 ਤੇ 35 ਸਾਲ ਹੋ ਗਏ ਕੰਮ ਕਰਦੇ ਨੂੰ।
ਦੇਖ ਲੈ।
ਕਮਾਲ ਦੀ ਗੱਲ ਆ, ਫਿਰ ਤਾਂ ਛੋਟਾ ਹੀ ਲੱਗ ਗਿਆ ਸੀ।
ਇਹ ਦੇਖ ਲੈ।
ਹੈਨਾ?
ਦੇਖ ਲੈ ਤੂੰ ਹੁਣ।
ਹਾਂ, ਕਮਾਲ ਦੀ ਗੱਲ ਆ ਨਾ ਬਈ, ਕਿਰਤ ਕਰਨ ਵਾਲਾ ਬੰਦਾ।
ਕਿਸੇ ਪਿੰਡ 'ਚ ਵਗ ਜਾ, ਸਲਾਮ ਹੀ ਕਰਦੇ ਆ, ਮਿਸਤਰੀ ਸਾਹਿਬ, ਆਪਣੀ ਪੇਟੀ ਲੋਡ ਕਰਨੀ ਹੈ ਯਾਰ, ਕਰ ਦੇ।
ਤੈਨੂੰ ਪਰਸਨਲੀ ਜਾਣਦੇ ਆ ਨਾ ਸਾਰੇ, ਊਂ ਜਾਣਦੇ ਆ, ਚੰਗੀ ਤਰੀਕੇ ਨਾਲ ਜਾਣਦੇ ਆ।
ਪਿੰਡ 'ਚ ਵਗ ਜਾ, ਮਿਸਤਰੀ ਸਾਹਿਬ ਆ ਗਿਆ, ਆਟੇ ਟੈਂਕੀ ਲੋਡ ਕਰਾਈ ਤੋ ਯਾਰ, ਪੈਸੇ ਪੂਸੇ ਗੱਲ ਖੋਲ ਲੈ, ਕਿੰਨੇ ਲਊਗਾ? ਮੈਂ ਕਹੂੰਗਾ ਆਪਾਂ 200 ਰੁਪਏ ਲਊਂਗਾ। ਕਹਿੰਦਾ
ਅੱਛਾ, 200 ਰੁਪਏ ਲਊ। ਆਹੋ, ਤੈਨੂੰ ਕਿਹੜਾ ਕੋਈ ਜਵਾਬ ਦਿੰਦਾ ਵੀ ਤੂੰ ਤਾਂ ਬੰਦੇ ਸਾਰੇ ਜਾਣਦੇ ਆ।
ਕਰੇ ਆ ਹੁਣ, ਮੈਂ 50 ਰੁਪਏ ਮੰਗੇ, ਕਹਿੰਦਾ 40 ਰੁਪਏ ਲੈ ਲਈ, ਮੈਂ ਕਿਹਾ ਚਲੋ ਕਰ।
ਅੱਛਾ, ਠੀਕ ਹੈ। ਤੇ ਐ ਨਹੀਂ ਸੋਚਿਆ ਯਾਰ ਕਦੇ ਮੋਟਰਸਾਈਕਲ ਤੇ ਕੰਮ ਕਰ ਲਈਏ, ਜਿਵੇਂ ਅੱਜ ਕੱਲ੍ਹ ਤਾਂ ਸਾਰੇ ਮੋਟਰਸਾਈਕਲ ਲਈ ਫਿਰਦੇ ਆ।
ਹਾਂ।
ਵੀ ਮੋਟਰਸਾਈਕਲ ਤੇ ਕੰਮ ਕਰ ਲਈਏ, ਵੀ ਸਾਈਕਲ ਹੀ ਲਈ ਫਿਰਦਾ ਹੁੰਦਾ।
ਆਪਾਂ ਸਾਈਕਲ ਤੇ ਫਿਰਦੇ ਆ ਭਰਾਵਾ।
ਅੱਛਾ, ਨਾਲੇ ਨਾਲੇ ਸਿਹਤ ਬਣੀ ਰਹਿੰਦੀ ਹੈ ਨਾ?
ਮੋਟਰਸਾਈਕਲ ਤੇ ਹੈਂ?
ਸਿਹਤ ਬਣੀ ਰਹਿੰਦੀ ਹੈ ਵੀ ਬੰਦਾ ਮੋਟਰਸਾਈਕਲ ਤੇ ਚਲਾਉਂਦਾ
ਵਰਜਿਸ਼ ਹੋ ਜਾਂਦੀ ਹੈ, ਕੋਈ ਬਿਮਾਰੀ ਸ਼ਮਾਰੀ ਨਹੀਂ ਲੱਗਦੀ, ਮੁੜਕਾ ਆ ਜਾਂਦਾ, ਸਭ ਨਿਕਲ ਜਾਂਦਾ ਜਿਹੜਾ ਕੁਛ ਹੁੰਦਾ। ਮੋਟਰਸਾਈਕਲ ਤੇ ਤਾਂ ਫਿਰ ਬੈਠੇ ਹੀ ਰਹਿਣਾ ਵਾਲੇ ਨੇ, ਸਟਾਰਟ ਕਰਕੇ ਚਲਾ। ਇਹਦੇ ਨਾਲ ਸਾਰਾ ਸਰੀਰ ਖੁੱਲ੍ਹ ਜਾਂਦਾ।
ਖੁੱਲ੍ਹ ਜਾਂਦਾ ਹੈਗਾ। ਠੀਕ ਆ। ਨਹੀਂ, ਹੁਣ ਫਿਰ ਅੱਗੇ ਵੀ ਇਹੀ ਕੰਮ ਹੀ ਕਰਨਾ ਹੈਗਾ? ਇਹੀ ਕਰਨਾ ਹੈਗਾ। ਲੈ
ਜਦੋਂ ਦਾ ਮੈਨੂੰ ਜੰਮਿਆ ਬੁੜ੍ਹੇ ਨੇ, ਬੁੜ੍ਹਾ ਵੀ ਆਹੀ ਕੰਮ ਕਰਦਾ ਸੀ ਮੇਰਾ ਪਿਓ।
ਅੱਛਾ।
ਹਾਂ।
ਪਿਤਾ ਪੁਰਖੀ ਕੰਮ ਹੈ ਤਾਂ।
ਮੇਰਾ ਪਿਓ ਆਹੀ ਕੰਮ ਕਰਦਾ ਸੀ।
ਅੱਛਾ, ਠੀਕ ਹੈ।
ਮੈਂ ਪਿਓ ਤੋਂ ਪੁੱਛੀ ਜਾਂਦਾ ਸੀਗਾ, ਮੈਨੂੰ ਦੱਸ ਦੇ ਕਿਵੇਂ ਕਿਵੇਂ ਕਰਨਾ ਹੈ। ਦੱਸ ਦਿੰਦਾ ਸੀਗਾ, ਹੁਣ ਤਾਂ ਮਰ ਗਿਆ।
ਅੱਛਾ, ਠੀਕ ਹੈ।
15-20 ਸਾਲ ਹੋ ਗਏ ਮਰੇ ਨੂੰ।
ਠੀਕ ਹੈ। ਲੈ ਵੀ ਦੋਸਤੋ ਨਾ, ਵੀ ਜਿਹਨੇ ਸਬਰ ਕਰਨਾ ਹੁੰਦਾ ਨਾ, ਵੀ ਬੰਦਾ ਉਹ ਆਹੀ ਕੰਮ 'ਚ ਕਰਨਾ ਹੁੰਦਾ ਨਾ।
ਅਸੀਂ ਯਾਰ ਤਿੰਨੇ ਜਣੇ ਕੰਮ ਕਰਦੇ ਆ।
ਹਾਂ।
ਤਿੰਨੇ ਜਣੇ।
ਹਾਂ।
ਸਭ ਤੋਂ ਵੱਡਾ ਹੀ ਵੱਡਾ ਜੰਮਿਆ ਸੀ ਬੁੜ੍ਹੇ ਦਾ ਮੁੰਡਾ, ਉਹ ਕਰਦਾ ਸੀਗਾ।
ਅੱਛਾ।
ਆਹੀ ਕੰਮ।
ਹਾਂ।
ਉਦੋਂ ਛੋਟਾ, ਉਹ ਵੀ ਆਹੀ ਕੰਮ ਕਰਦਾ ਸੀ।
ਹਾਂ, ਠੀਕ ਹੈ।
ਹੁਣ ਮੈਂ ਕਰਦਾ ਸਭ ਤੋਂ ਛੋਟਾ।
ਅੱਛਾ, ਹੁਣ ਛੋਟਾ ਤੂੰ?
ਸਭ ਤੋਂ ਛੋਟਾ।
ਅੱਛਾ, ਠੀਕ ਆ।
ਦੇਖ ਲੈ, ਉਹ ਤਾਂ ਮਰ ਗਏ ਦੋਨੇ, ਜਿਹੜਾ ਕੰਮ ਕਰਦੇ ਸੀ।
ਹਾਂ।
ਹੁਣ ਮੈਂ ਰਹਿ ਗਿਆ ਇਕੱਲਾ।
ਠੀਕ ਹੈ, ਠੀਕ ਹੈ, ਠੀਕ ਹੈ। ਲੈ, ਕਰਤੀਆਂ, ਕਰਤੀਆਂ, ਢੋਲੀਆਂ ਲੋਡ ਕਰਤੀਆਂ ਬਾਈ। ਤੇ ਬਾਈ ਕਹਿੰਦਾ ਆਪਾਂ ਐਵੇਂ ਹੀ ਕਿਰਤ ਕਰਦੇ ਰਹਾਂਗੇ, ਹਨਾ? ਤੇ ਵੀਡੀਓ ਬਾਈ ਦੀ ਸ਼ੇਅਰ ਕਰ ਦਿਓ ਬਾਈ, ਬੰਦਾ ਮਿਹਨਤ ਕਰਨ ਵਾਲਾ ਹੈਗਾ। ਠੀਕ ਹੈ ਜੀ, ਧੰਨਵਾਦ।
ਹਰ ਇੱਕ ਬੁਲਾ।